ਬਹੁਤ ਹੀ ਮਜ਼ੇਦਾਰ ਜੇ ਗੋਭੀ ਦੇ ਪਕੌੜੇ ਬਣਾਉਣ ਲਈ ਗੋਭੀ ਨੂੰ ਲਿਆ ਆਪਾਂ ਕੱਟ। ਜੇ ਫੁੱਲ ਜ਼ਿਆਦਾ ਵੱਡੇ ਆ, ਉਹਨੂੰ ਦੋ ਤਿੰਨ ਹਿੱਸਿਆਂ ਵਿੱਚ ਕਰ ਲਓ। ਪਾਣੀ ਨੂੰ ਰੱਖਿਓ ਗਰਮ, ਅੱਧਾ ਚਮਚ ਪਾਇਓ ਨਮਕ ਦਾ, ਵਿੱਚ ਪਾਇਓ ਗੋਭੀ, ਤਿੰਨ ਮਿੰਟ ਲਈ ਉਬਾਲ ਲਿਓ। ਫਿਰ ਕਿਸੇ ਵੀ ਛੰਨਣੀ ਵਿੱਚ ਪਾ ਕੇ ਦਸ ਮਿੰਟਾਂ ਲਈ ਠੰਡਾ ਹੋਣ ਲਈ ਰੱਖ ਦਿਓ। ਉਸ ਤੋਂ ਬਾਅਦ ਉੱਪਰ ਪਾਇਓ ਜੀ ਨਮਕ, ਮਿਰਚ, ਅਦਰਕ ਲਸਣ ਦਾ ਪੇਸਟ, ਹਲਕਾ ਜਿਹਾ ਮਿਕਸ ਕਰ ਲਿਓ। ਉਸ ਤੋਂ ਬਾਅਦ ਦੋ ਕੱਪ ਲਿਓ ਬੇਸਨ ਦੇ, ਫਿਰ ਪਾਇਓ ਸਾਦੇ ਜਿਹੇ ਮਸਾਲੇ, ਜਿਹਦੇ ਵਿੱਚ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਸਾਰੀਆਂ ਚੀਜ਼ਾਂ ਪਾ ਕੇ ਉਸ ਤੋਂ ਬਾਅਦ ਪਾਇਆ ਜੀ ਆਪਾਂ ਹਰਾ ਧਨੀਆ ਤੇ ਫਿਰ ਇਹਨੂੰ ਪਾਣੀ ਨਾਲ ਇਹਦਾ ਗਾੜਾ ਜਿਹਾ ਪੇਸਟ ਆਪਾਂ ਤਿਆਰ ਕਰ ਲਾਂਗੇ। ਜਿਹੜਾ ਇਹ ਪੇਸਟ ਜ਼ਿਆਦਾ ਪਤਲਾ ਬਿਲਕੁਲ ਨਾ ਕਰਿਓ, ਨਹੀਂ ਤਾਂ ਪਕੌੜੇ ਵਧੀਆ ਨਹੀਂ ਬਣਨੇ। ਜਦੋਂ ਇਹ ਪੇਸਟ ਹੋ ਗਿਆ ਜੀ ਤਿਆਰ, ਜੇ ਪਕੌੜੇ ਬਿਲਕੁਲ ਬਾਜ਼ਾਰ ਵਰਗੇ ਬਣਾਉਣੇ ਆ ਤਾਂ ਥੋੜਾ ਜਿਹਾ ਫੂਡ ਕਲਰ ਪਾ ਲਿਓ, ਨਹੀਂ ਤੁਸੀਂ ਇਹਨੂੰ ਸਕਿਪ ਕਰ ਦਿਓ। ਥੋੜਾ ਜਿਹਾ ਪਾਇਆ ਬੇਕਿੰਗ ਪਾਊਡਰ। ਉਸ ਤੋਂ ਬਾਅਦ ਜੀ ਗੋਭੀ ਨੂੰ ਕਰਾਂਗੇ ਬੇਸਨ ਵਿੱਚ ਡਿਪ। ਤੇਲ ਆਪਣਾ ਰੱਖਿਆ ਹੋਇਆ ਗਰਮ ਤੇ ਫਿਰ ਇਹਨੂੰ ਕਰਾਂਗੇ ਆਪਾਂ ਫਰਾਈ। ਗੈਸ ਦੀ ਫਲੇਮ ਹੈ ਜਿਹੜੀ ਤੁਸੀਂ ਮੀਡੀਅਮ ਤੇ ਰੱਖਣੀ ਹੈ, ਕਿਉਂਕਿ ਜੇ ਤੁਸੀਂ ਤੇਲ ਨੂੰ ਫੁੱਲ ਗਰਮ ਕਰ ਲਿਆ, ਪਕੌੜੇ ਉੱਪਰੋਂ ਜਲ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ, ਕਿਉਂਕਿ ਇਹਨਾਂ ਉੱਪਰ ਬੇਸਨ ਦੀ ਪਰਤ ਹੈ ਜਿਹੜੀ ਮੋਟੀ ਹੁੰਦੀ ਹੈ। ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਟੇਸਟੀ ਬਣਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ।